ਇੱਕ ਬਾਣੀਆ ਸੀ। ਅੱਛਾ ਜੀ। ਇੱਕ ਸੀ ਜੱਟ। ਪਹਿਲਾਂ ਉਹ ਬਾਣੀਏ ਦੀ ਤੇ ਜੱਟ ਦੀ ਬਹੁਤ ਲਿਹਾਜ਼ ਸੀ। ਚੱਲ ਮਗਰ ਉਹਨਾਂ ਦੇ ਮੁੰਡੇ ਹੋ ਗਏ। ਅੱਛਾ ਜੀ। ਮੁੰਡੇ ਹੋ ਗਏ, ਉਹ ਹੁਣ ਬਿਰਧ ਹੋ ਕੇ ਤੁਰ ਗਏ ਤੇ ਉਹ ਮੁੰਡੇ ਦੀ ਤੇ ਜੱਟ ਦੇ, ਬਾਣੀਏ ਦੇ ਮੁੰਡੇ ਦੀ ਬਹੁਤ ਲਿਹਾਜ਼ ਪੈ ਗਈ। ਬਾਣੀਏ ਨੇ ਕਿਹਾ ਵੀ ਜੱਟ ਦਾ ਕੰਮ ਚੰਗਾ ਸੀ, ਵੀ ਜੱਟ ਤੋਂ ਪੈਲੀ ਨਾ ਲਵਾਂ, ਕਿੱਲਾ 2 ਕਿੱਲੇ ਲਖਾਵਾਂ। ਉਹਨੂੰ ਕਹਿੰਦਾ ਵੀ ਗੱਲ ਸੁਣ ਲੈ ਇੱਕ ਭਰਾਵਾ, ਬਈ ਮੈਂ ਗੱਲ ਕਹੀ ਤੇ ਤੂੰ ਨਾਂਹ ਕਰਤੀ ਤੇ ਤੈਥੋਂ 500 ਰੁਪਈਆ, ਜਾਣੀ ਸ਼ਰਤ ਵਾਲੀ ਗੱਲ ਕਰ ਲਈ। ਉਹ ਆਂਹਦਾ ਵੀ ਐਂ ਕਰ ਲਾ, ਫੇਰ ਆ ਤੂੰ ਗੱਲ ਕਰੀਂ, ਜੇ ਮੈਂ ਨਾਂਹ ਕਰੂੰ ਤੇ ਮੈਂ ਤੈਨੂੰ 500 ਰੁਪਈਆ ਦਿਊਂ। ਜੱਟ ਆਂਹਦਾ ਨਹੀਂ ਯਾਰ, ਇਹ ਤਾਂ ਥੋੜ੍ਹੇ ਆ, ਫਿਰ ਜ਼ਿਆਦੇ ਕਰ। ਆਂਹਦਾ ਕਿੰਨੇ? ਉਦੋਂ ਕਿਹੜਾ 500 ਨਹੀਂ ਸੀ ਕਿਤੋਂ ਬਣਦਾ। ਉਹ ਆਂਹਦਾ ਵੀ 1000 1000 ਕਰ ਲਾ। ਉਹ ਬਾਣੀਏ ਨੇ ਕਿਹਾ, 1000 ਚ ਤਾਂ 10-12 ਕਿੱਲੇ ਵਾਹਣ ਇਹਦੇ ਆ ਜਾਣਗੇ, ਸਾਰੀ ਗਹਿਣੇ ਹੋ ਜੂ ਮੇਰੇ ਕੋਲੇ। 10-12 ਕਿੱਲੇ ਇਹਨੇ ਨਾਂਹ ਕਰ ਹੀ ਦੇਣੀ ਆ, ਤੇ ਮੈਂ ਤਾਂ 10-12 ਕਿੱਲੇ ਗਹਿਣੇ ਲੈ ਲੂੰ 1000 ਚ। ਉਹ ਆਂਹਦਾ ਵੀ ਠੀਕ ਆ, ਸ਼ਰਤ ਲਾ ਲਈ 1000 1000 ਦੀ। ਬਾਣੀਆ ਕਹਿੰਦਾ ਬਈ ਤੈਨੂੰ ਤੇਰਾ ਪਿਓ ਹੁਣੀ ਦੱਸ ਗਿਆ, ਹੁਣੀ ਨਹੀਂ ਦੱਸ ਗਿਆ, ਹੈਂ? ਮੈਨੂੰ ਤਾਂ ਮੇਰੇ ਪਿਓ ਨੇ ਵੀ ਦੱਸਤਾ ਸੀ ਤੇ ਸਾਡੀ ਬਹੀ ਤੇ ਵੀ ਲਿਖਿਆ ਪਿਆ ਬਈ ਤੇਰੇ ਵਿਆਹ ਵੇਲੇ ਤੇ ਤੇਰਾ ਪਿਓ ਲੈ ਗਿਆ ਸੀ 700 ਸੌਦਾ। 700 ਦਾ ਸੌਦਾ ਲੈ ਗਿਆ ਸੀ ਤੇਰੇ ਵਿਆਹ ਮੰਗਣੇ ਨੂੰ। ਤੇ ਬਰੀ ਦਵਾ ਕੇ ਲਿਆਂਦੀ, ਸਾਰੇ ਪੈਸੇ ਅਸੀਂ ਦਿੱਤੇ। ਉਹ ਜਿਹੜਾ 1000 ਰੁਪਈਆ ਜੇ ਖੜ੍ਹਾ ਹੀ ਆ, ਤੇਰਾ ਪਿਓ ਵੀ ਮਰ ਗਿਆ, ਮੋੜੇ ਤੈਂ ਵੀ ਨਹੀਂ। ਜੱਟ ਆਂਹਦਾ ਹੋਣਗੇ, ਹੋਣਗੇ ਆਂਹਦਾ ਵੀ ਹੋਣਗੇ, ਨਹੀਂ ਮੈਨੂੰ ਪਤਾ। ਉਹ ਕਹਿੰਦਾ ਨਾ ਕਹਿੰਦਾ ਸੀ, ਉਹਨੇ ਕਿਹਾ ਨਾ ਕਹਿ ਤੂੰ। ਤੇ ਵੀ ਹੋਣਗੇ, ਮੈਨੂੰ ਨਹੀਂ ਪਤਾ, ਕੋਈ ਨਹੀਂ। ਉਹ ਆਂਹਦਾ ਹੁਣ ਤੇਰੀ ਵਾਰੀ ਆ। ਉਹ ਆਂਹਦਾ ਫਿਰ ਸੁਣ ਲਾ ਗੱਲ ਭਰਾਵਾ, ਅਸੀਂ ਆਂਹਦਾ ਜਾਂਦੇ ਹੋਏ ਮੱਕੀ ਦੀ ਰਾਖੀ, ਸਾਡੇ ਕੋਲ ਸੀ ਘੋੜੀ, ਬੜਾ ਰੇਵਗਾ ਸੀ। ਆਂਹਦਾ ਘੋੜੀ ਤੇ ਬਹਿ ਕੇ ਜਾਣਾ ਸੀ, ਦੋ ਤਿੰਨ ਮੁੰਡੇ ਸੀ ਉੱਥੇ, ਤੇ ਬਹਿ ਕੇ ਅਸੀਂ ਗੰਨੇ ਚੂਪੀ ਜਾਣੇ ਘੋੜੀ ਤੇ। ਜੋ ਗੰਨੇ ਚੂਪ ਚੂਪ ਕੇ ਐਂ ਸਿੱਟੀ ਜਾਣੇ ਮੂਹਰੇ, ਜਿਹੜਾ ਹੰਨਾ ਸੀ ਨਾ, ਹੰਨੇ ਤੇ ਆਂਹਦਾ ਇੰਨੇ ਸਾਰੇ ਛਿਲਕ ਬਣ ਗਏ। ਜੋ ਇੰਨੇ ਸਾਰੇ ਛਿਲਕ ਬਣ ਗਏ ਤੇ ਆਂਹਦਾ ਉਹਦੇ ਉੱਤੇ ਤੇ ਦੋ ਟੋਕਰੇ ਮਾਰੇ ਮਿੱਟੀ ਦੇ, ਦੋ ਟੋਕਰੇ ਮਾਰ ਕੇ ਮਿੱਟੀ ਦੇ ਵੱਲਾਂ ਲਾਤੀਆਂ। ਵੱਲਾਂ ਬੜੇ ਕੱਦੂ ਕੁੱਦੂ ਲੱਗੇ। ਫਿਰ ਆਂਹਦਾ ਸਾਨੂੰ ਲਾਲਚ ਹੋ ਗਿਆ। ਫਿਰ ਜਦੋਂ ਅਸੀਂ ਜਾਇਆ ਕਰੀਏ ਉੱਥੇ ਨਾ ਖੇਤ, ਤੇ ਅਸੀਂ ਉਹਦੇ ਵਿੱਚ ਸੁੱਟ ਕੇ ਮੋੜਾ ਲਾ ਤਾ, ਕਦੇ ਕੋਹ ਲਾ ਤਾ, ਕਦੇ ਕੋਹ ਦੇ ਉੱਤੇ ਮਿੱਟੀ ਸਿੱਟ ਸਿੱਟ ਕੇ, ਸਿੱਟ ਕੇ ਘੋੜੀ ਦੇ ਉੱਤੇ ਕਿੱਲਾ ਬਣਾ ਲਿਆ ਪੂਰਾ ਪੈਲੀ ਦਾ। ਜੋ ਮਾਰਨਾ ਝੂਠ ਹੀ ਸੀ, ਉਹਨੇ ਬੁਲਾਉਣਾ ਸੀ ਉਹਨੂੰ, ਝੂਠ ਕਹਾਉਣਾ ਸੀ। ਉਹ ਕਿੱਲਾ ਬਣਾ ਲਿਆ ਤੇ ਆਂਹਦਾ ਫਿਰ ਮੈਂ ਬਾਹੀ ਸੱਤ ਵਾਹਾਂ ਲਾਈਆਂ ਚੜ੍ਹਾ ਕੇ ਤਾਹਾਂ ਬਲਦ, ਬੱਦਲ ਨਾ ਪਵੇ।
ਤੇ ਕਣਕ ਦੀ ਬਿਜਾਈ ਆ ਗਈ, ਕਣਕ ਦੀ ਬਿਜਾਈ ਆ ਗਈ, ਬੱਦਲ ਨਾ ਪਿਆ ਤੇ ਇੱਧਰ ਬਰਨਾਲੇ ਏਰੀਏ 'ਚ ਬੱਦਲ ਪਿਆ ਏ। ਆਂਹਦਾ ਮੈਂ ਜਿਉਂ ਕਰੀ ਘੋੜੀ ਤਿਆਰ, ਏਰੀਆ ਬੜਾ ਸੀ, ਆਂਹਦਾ ਬਰਨਾਲੇ ਏਰੀਏ 'ਚ ਲੈ ਗਿਆ। ਬਰਨਾਲੇ ਏਰੀਏ ਜਾ ਕੇ ਫਿਰ ਬੱਦਲ ਪਿਆ ਜਦੋਂ ਤੇ ਐਂ ਵੱਟਾਂ ਦੇ ਉੱਤੋਂ ਦੀ ਕੱਢਤਾ। ਤੇ ਆਂਹਦਾ ਮੈਂ ਮੋੜ ਦਿਆ ਘੋੜੀ ਦਾ ਬੱਤ ਆਈ ਤੇ ਬਾਹ ਕੇ ਟਿਕਾ ਕੇ ਫਿਰ ਮੈਂ ਛੋਲੇ ਬੀਜੇ, ਸਰ੍ਹੋਂ ਦੀਆਂ ਕੱਢੀਆਂ ਆਡਾਂ। ਫਿਰ 40 ਮਣ ਕੱਚੇ ਛੋਲੇ ਨਿਕਲੇ ਤੇ 20 ਮਣ ਨਿਕਲੀ ਸਰ੍ਹੋਂ। ਤੇ ਤੇਰੇ ਵਿਆਹ ਵੇਲੇ ਤੇਰੇ ਪਿਓ ਨੇ ਲੈ ਲਏ ਲੱਡੂ ਪਕਾਉਣ ਨੂੰ, ਤੇ ਨਾਲੇ ਤਾਂ ਉਹ ਛੋਲਿਆਂ ਦੇ ਪੈਸੇ ਖੜ੍ਹੇ ਆ ਤੇ ਨਾਲੇ ਖੜ੍ਹਿਆ ਸਰ੍ਹੋਂ ਦੇ ਤੇਲ ਕੱਢਿਆ ਸੀ। ਉਹ ਆਂਹਦਾ ਕਦੋਂ ਓਏ? ਆਂਹਦਾ ਸਿੱਟ ਦੇ 1000 ਰੁਪਈਆ।
ਗੱਪ ਵੀ ਪੂਰਾ ਐਂ ਬਣਾਇਆ।
ਪੂਰਾ ਬਣਾਤਾ, ਪੂਰਾ, ਪੂਰਾ ਬਣਾਤਾ। ਉਹਨੇ ਕਿਹਾ ਸੀ ਨਾ ਬਾਣੀਏ ਨੇ।